ਹਾਂਜੀ, ਆਹ ਤੁਹਾਨੂੰ ਦਿਖਾਉਣੇ ਆਪਾਂ ਜਿਹੜੇ ਬਰਗਰ ਵਾਲੇ ਆ, ਕੁਲਚਿਆਂ ਵਾਲੇ ਹੁੰਦੇ ਨੇ, ਜਿਹੜੇ ਨਿਊਡਲ ਵੇਚਦੇ ਆ ਪਿੰਡਾਂ 'ਚ। ਤੇ ਆਹ ਦੇਖ ਲਓ ਇਹਨਾਂ ਦੇ ਹਾਲ। ਆਹ ਗਲੇ ਆਲੂ ਤੁਹਾਨੂੰ ਦਿਖਾਉਣੇ ਆ, ਵਿੱਚ ਸੁੰਡ ਪਏ ਹੋਏ ਆ। ਆਹ ਵੇਖੋ, ਕੋਟ ਕਰੋੜ ਕਲਾਂ ਦੇ ਵਿੱਚ। ਆਹ ਵੇਖੋ, ਇਹ ਤੁਹਾਨੂੰ ਦਿਖਾਉਣੇ ਆ ਕੱਢ ਕੇ ਇਹਦੇ ਵਿੱਚੋਂ ਆਲੂ ਇੱਕ। ਤੇ ਇਹੀ ਤੁਹਾਨੂੰ ਖਵਾਉਂਦੇ, ਬੱਚਿਆਂ ਨੂੰ ਖਵਾਉਂਦੇ ਆ। ਆਹ ਦੇਖੋ ਗਲੇ, ਆਹ ਦੇਖ ਲਓ। ਇਹ ਗਲੇ ਆਲੂ ਆ ਜਿਹੜੇ ਇਹਨਾਂ ਕੋਲੇ, ਬਿਲਕੁਲ ਇਹ ਮਾੜਾ ਮਾਲ ਆ ਜਿਹੜਾ ਜਮਾਂ। 2-2 ਰੁਪਏ ਕਿਲੋ ਆਲੂ ਚੱਕ ਲਿਆਉਂਦੇ ਆ ਤੇ ਤੁਹਾਨੂੰ ਖਵਾਉਂਦੇ। ਨਾਲੇ ਤੁਹਾਨੂੰ ਨਾ ਦਿਖਾਉਣੇ ਆ ਬਈ ਇਹਨਾਂ ਜਰਦੇ ਦੀਆਂ ਪੁੜੀਆਂ ਉੱਥੇ ਇਹ ਨਿਊਡਲ ਵਾਲੀ ਜਾਂਦੇ, ਜਰਦੇ ਦੇ ਹੋ ਸਕਦਾ ਉੱਥੇ ਹੀ ਇਹ ਲੈਟਰੀਨ ਬਾਥਰੂਮ ਤੁਰੇ ਜਾਂਦੇ, ਹੱਥ ਹੁੱਥ ਪਤਾ ਨਹੀਂ ਧੋਂਦੇ ਕਿ ਨਹੀਂ ਧੋਂਦੇ ਗੇ। ਤੇ ਆਹ ਤੁਹਾਨੂੰ ਦਿਖਾਉਣੇ ਇੱਧਰਲੇ ਪਾਸੇ ਇਹਨਾਂ ਦਾ ਮਾਹੌਲ ਸ਼ੌਲ। ਤੇ ਆਹ ਇੱਧਰ ਪਾਸੇ ਦੇਖੋ, ਆਹ ਨਿਊਡਲ ਵਾਲੀ ਜਾਂਦੇ ਆ।
ਚੱਕੀ ਮਾੜਾ ਤਾਂ।
ਤੇ ਉਹਨਾਂ ਤੁਹਾਨੂੰ ਅੰਦਰ ਵੀ ਦਿਖਾਉਣੇ ਲਿਜਾ ਕੇ ਇਹਨਾਂ ਦਾ ਕੀ ਅੰਦਰ ਕੀ ਗੰਦ ਪਾਇਆ ਹੋਇਆ ਵਾ। ਤੇ ਇੱਧਰਲੇ ਆਹ ਵੇਖੋ, ਆਹ ਛੋਲੇ ਪਏ ਇੱਥੇ, ਵਿੱਚ ਜਰਦੇ ਦੀਆਂ ਪੁੜੀਆਂ ਤੁਹਾਨੂੰ ਦਿਖਾਉਣੇ ਆ ਥੋੜ੍ਹਾ ਮਾੜਾ। ਇੱਧਰ ਪਹਿਲਾਂ ਅੰਦਰ ਵਿਖਾ ਲਈਏ। ਆਹ ਦੇਖ ਲਓ ਇਹਨਾਂ ਦਾ ਹਾਲ। ਆਹ ਥੋੜ੍ਹੇ ਬੱਚਿਆਂ ਨਾਲ ਇਹ ਖਿਲਵਾੜ ਕਰਦੇ ਆ, ਇਹ ਖਵਾ ਕੇ ਇਹਨਾਂ ਨੂੰ ਗੰਦ ਪੈਲ ਸਾਰਾ ਜਿਹੜਾ, ਪਤਾ ਨਹੀਂ ਕੀ ਕਰਦੇ ਕੀ ਨਹੀਂ ਕਰਦੇ। ਜੇ ਕਿਸੇ ਨੇ ਦੇਖਣਾ, ਆਹ ਪਈ ਜਿਹੜੀ ਜਰਦੇ ਦੀ ਪੁੜੀ ਦੇਖ ਲਓ, ਤੇ ਆਹ ਨਾਲ ਨਿਊਡਲ ਵਾਲੇ ਪਏ ਆ, ਠੀਕ ਆ। ਤੇ ਪਤਾ ਨਹੀਂ ਇਹ ਕੀ ਗੰਦ ਖਵਾਉਂਦੇ।
ਨਹੀਂ, ਗਰੀਬ ਦੀ ਗੱਲ
ਜੇ ਕਿਸੇ ਨੇ ਦੇਖਣਾ ਤੇ ਬੇਸ਼ੱਕ ਦੀ ਕੋਟ ਕਰੋੜ ਕਲਾਂ ਆ ਕੇ ਨਾ ਸੰਘਿਆਂ ਦੀਆਂ ਦੁਕਾਨਾਂ ਪੁੱਛ ਲਿਆ ਜੋ, ਰੋਡ ਤੇ ਹੀ ਆ, ਉੱਥੇ ਆ ਕੇ ਇਹ ਰਹਿੰਦੇ ਆ। ਇਹ ਤਿੰਨ ਚਾਰ ਜਣੇ ਆ, ਇਹ ਤਿੰਨ ਚਾਰ ਰੇਹੜੀਆਂ ਬਰਗਰ ਬਣਾਉਂਦੇ ਆ, ਕੁਲਚਿਆਂ ਵਾਲਾ ਹਿਮਾਲਿਆ ਬਰਗਰ ਆ, ਵਿਖਾ ਲਓ ਹਿਮਾਲਿਆ ਬਰਗਰ ਇਹਨਾਂ ਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ, ਤਾਂ ਜੋ ਇਹਨਾਂ ਤੋਂ ਨਾ ਖਾਇਆ ਕਰੋ, ਕੋਈ ਮਹਿੰਗੀ ਚੀਜ਼ ਖਾ ਲਿਆ ਕਰੋ, ਆਪਦੇ ਬੰਦਿਆਂ ਤੋਂ ਲਿਆ ਕਰੋ, ਪੰਜਾਬੀਆਂ ਤੋਂ ਜਿਹੜੇ ਹੁੰਦੇ ਆ, ਹੈਂ, ਕੋਈ ਸਰਦਾਰ ਬੰਦੇ ਜਾਂ ਕੋਈ ਉਹਨਾਂ ਤੋਂ ਖਾ ਲਿਆ ਕਰੋ ਭਾਈ, ਇਹਨਾਂ ਦਾ ਬਾਈਕਾਟ ਕਰੋ। ਵੀਡੀਓ ਨੂੰ ਸ਼ੇਅਰ ਕਰ ਦਿਓ।